ਮੈ ਰਹੇ ਸ਼ਮਤੀ ਗੱਲ ਸੁਪਾਪਰਦਾਨ ਪੰਜਾਬ ਰੂੜੇ ਪਣਵਾ ਸਪੀਆਰਟੀਸੀ ਕੰਟਰੈਕਟਰ ਵਰਕਰ ਯੂਨੀਅਨ ਪੰਜਾਬ ਸੋ ਅੱਜ ਜਥੇਬੰਦੀ ਵੱਲੋਂ ਹੜਤਾਲ ਦੀ ਕਾਲ ਦਿੱਤੀ ਗਈ ਸੀ ਸਵੇਰ ਤੋਂ ਹੜਤਾਲ ਚੱਲ ਰਹੀ ਸੀ ਉਸ ਸੰਬੰਧੀ ਹੜਤਾਲ ਚੱਲਦੀ ਦੌਰਾਨ ਮਾਨਯੋਗ ਵਿੱਤ ਮੰਤਰੀ ਦੇ ਟਰਾਂਸਪੋਰਟ ਮੰਤਰੀ ਜਿਨ੍ਹਾਂ ਦੇ ਸਮੇਤ ਟਰਾਂਸਪੋਰਟ ਦੇ ਅਧਿਕਾਰੀ ਇੱਕ ਮੀਟਿੰਗ ਪੰਜਾਬ ਭਾਉਣ ਵਿਖੇ ਹੋਈ ਆ ਜਿਸ ਮੀਟਿੰਗ ਵਿੱਚ ਜਿਹੜੀ ਲਗਾਤਾਰ ਸਾਡੀ ਮੰਗ ਚੱਲਦੀ ਆ ਰਹੀ ਸੀ ਦੇ ਕੱਚੇ ਮੁਲਾਜ਼ਮਾ ਨੂੰ ਪੱਕੇ ਕਰਨ ਦੀ ਤੇ ਠੇਕੇਦਾਰ ਵਿਚੋਲੀਏ ਬਾਹਰ ਕੱਢਣ ਦੀ ਗੱਲ ਸੀ ਸੂਚਬੰਦੀ ਮਾਨਯੋਗ ਮੁੱਖ ਮੰਤਰੀ ਨੇ 1 ਜਲਾਈ 2024 ਨੂੰ ਪਾਲਿਸੀ ਬਣਾਉਣ ਦੇ ਆਦੇਸ਼ ਦਿੱਤੇ ਸੀ 1 ਮਹੀਨੇ ਚ 1 ਸਾਲ ਹੋਣ ਦੇ ਬਾਵਜੂਦ ਅ ਜੜ ਹਟਾਲ ਸ਼ੁਰੂ ਕੀਤੀ ਸੀ ਵਿੱਤ ਮੰਤਰੀ ਹਰਪਾਲ ਚੀਮਾ ਜੀ ਵੱਲੋਂ ਸਪਸ਼ਟ ਕੀਤਾ ਗਿਆ ਕਿ ਵਿੱਤੋ ਵਿਭਾਗ ਤੇ ਪਰਸਨਲ ਵਿਭਾਗ ਦੇ ਦੋਨਾਂ ਵਿਭਾਗਾਂ ਦੇ ਸੈਕਟਰੀਆਂ ਨਾਲ ਮੀਟਿੰਗ ਕਰਕੇ 15 ਦਿਨ ਦਾ ਟਾਈਮ ਦਿੱਤਾ ਗਿਆ 15 ਦਿਨ ਦੇ ਵਿੱਚ ਉਹ ਚ ਜਥੇਬੰਦੀ ਦੇ ਨਮਾਇਦੇ ਨਾਲ ਪਾ ਕੇ ਦੋ ਮੀਟਿੰਗਾਂ ਕਰਕੇ 28 ਤਰੀਕ ਨੂੰ ਦੁਬਾਰਾ ਜਿਹੜੀ ਅਗਲੀ ਮੀਟਿੰਗ ਕਰਕੇ ਉਹਦੇ ਜੋ ਫਾਈਨਲ ਕਰਕੇ ਲੈ ਆਂਦਾ ਆ ਜੂਗਾ ਤੇ ਉਸ ਪਾਲਿਸੀ ਨੂੰ ਜਿਹੜੀ ਪਾਲਿਸੀ ਬਣਾਈ ਗਈ ਹੈ ਉਸ ਪਾਲਿਸੀ ਨੂੰ ਕੈਬਨਟ ਚ ਭੇਜ ਕੇ ਲਾਗੂ ਕੀਤਾ ਜਾਏਗਾ ਸੋ ਇਹ ਕੱਚੇ ਮੁਲਾਜ਼ਮਾ ਨੂੰ ਪੱਕੇ ਕਰਨ ਸੰਬੰਧੀ ਸੀ ਉਸ ਤੋਂ ਬਾਅਦ ਜਿਹੜੀਆਂ ਵਿਭਾਗ ਪੱਦਰ ਦੀਆਂ ਮੰਗਾਂ ਸੀ ਵਿਭਾਗ ਲੈਵਲ ਦੀਆਂ ਜਿਨ੍ਹਾਂ ਵਿੱਚ ਕੱਢੇ ਗਏ ਮੁਲਾਜ਼ਮਾ ਨੂੰ ਬਹਾਲ ਕਰਨ ਦੀ ਮੰਗ ਸੀ ਕੰਡੀਸ਼ਨਾਂ 'ਚ ਸੋਧ ਕਰਨ ਦੀ ਮੰਗ ਸੀ ਠੇਕੇਦਾਰ ਵਿਚੋਲੀਆਂ ਵੱਲੋਂ ਕੀਤੀ ਜਾ ਰਹੀ ਲੁੱਟ ਨੂੰ ਬੰਦ ਕਰਨ ਦੀ ਗੱਲ ਸੀ ਜਾਂ ਕਹਿ ਸਕਦੇ ਨੇ ਕਿ ਹੋਰ ਵਿਭਾਗ ਪੱਧਰੀ ਜਿਹੜੇ ਮਸਲੇ ਸੀਗੇ ਉਹਨਾਂ ਨੂੰ ਹੱਲ ਕਰਨ ਸੰਬੰਧੀ ਬੁੱਧਵਾਰ ਨੂੰ ਦੁਬਾਰਾ ਮੀਟਿੰਗ ਬੁਲਾਈ ਗਈ ਹੈ ਮਾਨਯੋਗ ਟਰਾਂਸਪੋਰਟ ਮਿਨਿਸਟਰ ਵੱਲੋਂ মিডিਆ ਦੇ ਸਾਹਮਣੇ ਵੀ ਤੇ ਵੈਸੇ ਵੀ ਅੰਦਰ ਇਸ ਗੱਲ ਦਾ ਫੋਨ ਰਾਹੀਂ ਗੱਲਬਾਤ ਕਰਕੇ ਭਰੋਸਾ ਦਿੱਤਾ ਗਿਆ ਅਧਿਕਾਰੀਆਂ ਨਾਲ ਗੱਲਬਾਤ ਕਰਨ ਤੋਂ ਬਾਅਦ ਕਿ ਕੰਡੀਸ਼ਨਾਂ 'ਚ ਸੋਧ ਤੇ ਕੱਢੇ ਗਏ ਮੁਲਾਜ਼ਮ ਜਿਹੜੇ ਕੰਟਰੈਕਟ ਵਾਲੇ ਉਹਨਾਂ ਨੂੰ ਬਹਾਰ ਕੀਤਾ ਜਾਏਗਾ ਬੁੱਧਵਾਰ ਨੂੰ ਆਰਡਰ ਕਰ ਦਿੱਤੇ ਜਾਣਗੇ ਪਲੱਸ ਨਾਲ ਦੀਨਾ ਵਿਭਾਗ ਬਦਲ ਦੀਆਂ ਸਾਰੀਆਂ ਮੰਗਾਂ ਜਿਹੜੀਆਂ ਉਹ ਬੁੱਧਵਾਰ ਨੂੰ ਹੱਲ ਕੀਤੀਆਂ ਜਾਣਗੀਆਂ ਸੋ ਇਹਨਾਂ ਦੋਨਾਂ ਮੀਟਿੰਗਾਂ ਨੂੰ ਮੁੱਖ ਰੱਖਦੇ ਹੋਏ ਤੇ ਜਿਹੜੇ ਭਰੋਸੇ ਦੇਣ ਤੋਂ ਬਾਅਦ ਸਾਰੇ ਮਤੇ ਨੂੰ ਵਿਚਾਰਦੇ ਹੋਏ ਸੂਬਾ ਕਮੇਟੀ ਕੋਲੋਂ ਫੈਸਲਾ ਕੀਤਾ ਗਿਆ ਕਿ ਜਿਹੜੀ ਹੜਤਾਲ ਆ ਉਹਨੂੰ ਸਮਾਪਤ ਕੀਤਾ ਜਾਂਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੂੰ ਵੀ اپੀਲ ਹੈ ਕਿ ਸਰਕਾਰ ਬਿਨਾ ਹੜਤਾਲ ਤੋਂ ਜਿਹੜੇ ਮਸਲੇ ਉਹ ਤੁਰੰਤ ਹੱਲ ਕਰੇ ਜੇਕਰ 28 ਤਰੀਕ ਤੱਕ ਮਸਲੇ ਨਹੀਂ ਹੱਲ ਹੁੰਦੇ ਤਾਂ ਅਗਲਾ ਫੈਸਲਾ ਜਿਹੜਾ 28 ਤਰੀਕ ਦੀ ਮੀਟਿੰਗ ਤੋਂ ਬਾਅਦ ਜਥੇਬੰਦੀ ਵੱਲੋਂ ਕੀਤਾ ਜਾਏਗਾ ਸੂਏ ਸੜ ਹੜਤਾਲ ਵਿੱਚ ਜਿਹੜੀਆਂ ਵੀ ਭਰਾਤਰੀ ਜਥੇਬੰਦੀਆਂ ਕਿਸਾਨ ਮਜ਼ਦੂਰ ਮੁਲਾਜ਼ਮ ਸਟੂਡੈਂਟ ਜਥੇਬੰਦੀਆਂ ਵੱਲੋਂ ਸੰਯੋਗ ਕੀਤਾ ਗਿਆ ਉਹਨਾਂ ਸਾਰੀਆਂ ਜਥੇਬੰਦੀਆਂ ਨੂੰ ਚਾਹੇ ਉਹ ਅਦਰ ਸਟੇਟ ਦੀਆਂ ਟਰਾਂਸਪੋਰਟ ਦੀਆਂ ਜਥੇਬੰਦੀਆਂ ਹੋਣ ਜਿਵੇਂ ਹਰਿਆਣਾ ਹ ਮਾਚਲ ਸੀਟਿਊ ਉਹਨਾਂ ਜਥੇਬੰਦੀਆਂ ਦਾ ਸਾਰੀਆਂ ਜਥੇਬੰਦੀਆਂ ਦਾ ਜਥੇਬੰਦੀ ਵੱਲੋਂ ਧੰਨਵਾਦ ਕੀਤਾ ਜਾਂਦਾ ਕਿ ਉਹਨਾਂ ਨੇ ਹਮਾਇਤ ਕੀਤੀ ਆ ਕਿ ਉਹਨਾਂ ਵੱਲੇ ਸਮੇਂ ਤੋਂ ਵੀ ਉਮੀਦ ਕੀਤੀ ਜਾਂਦੀ ਹੈ ਕਿ ਜਥੇਬੰਦੀ ਵੱਲੋਂ ਜਿਹੜੇ ਯੂਨੀਅਨ ਪ੍ਰਤੀਜਾ ਕਹਿ ਸਕਦੇ ਕਿ ਜਿਹੜੇ ਮਹਗਮੇ ਨੂੰ ਬਚਾਉਣ ਪ੍ਰਤੀ ਜਿਹੜਾ ਸੰਘਰਸ਼ ਕੀਤਾ ਜੇ ਕੋਹਦੇ ਸਾਥ ਦਿੱਤਾ ਜਾਏਗਾ ਸੋ ਹੜਤਾਲ ਸਮਾਪਤਿਆ ਸਾਰੀਆਂ ਜਥੇਬੰਦੀਆਂ ਦਾ ਧੰਨਵਾਦ ਜੈ ਜਨਤਾ ਜੈ ਸੰਘਰਸ਼ ਜਿੱਤ ਲੜਦੇ ਲੋਕਾਂ